ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ ਤੇ ਮੈਂ ਇੱਕ ਹੋਰ ਤਰਕ ਤੁਹਾਡੇ ਲਈ ਲੈ ਕੇ ਜੁੜਿਆ ਜੀ ਗੁਰਿੰਦਰ। ਜਿਹੜੇ ਪ੍ਰਚਲਿਤ andhvishwas ਨੇ ਤੁਸੀਂ ਅਕਸਰ ਸੁਣਦੇ ਆਏ ਹੋ, ਮੈਂ ਹਲੇ ਫਿਲਹਾਲ ਜਿਹੜੀਆਂ ਇਹ ਸ਼ੁਰੂਆਤੀ ਵੀਡੀਓਜ਼ ਨੇ ਉਹਦੇ ਬਾਰੇ ਗੱਲ ਕਰ ਰਿਹਾ ਤੇ ਅੱਗੇ ਬੜਾ ਕੰਟੈਂਟ ਤੁਹਾਡੇ ਲਈ ਲੈ ਕੇ ਆਉਣਾ, ਬਹੁਤ ਸਾਰੇ ਜਿਹੜੇ ਤਰਕ, ਬਹੁਤ ਸਾਰੀਆਂ ਜਿਹੜੀਆਂ ਵਿਗਿਆਨਕ ਸੋਚਾਂ ਤੁਹਾਡੇ ਤੱਕ ਲੈ ਕੇ ਆਉਣ ਦੀ ਕੋਸ਼ਿਸ਼ ਮੈਂ ਕਰੂੰਗਾ ਜੀ। ਸੋ ਸਾਥ ਦੀ ਲੋੜ ਆ, ਜ਼ਰੂਰ ਦਿਓ। ਤੇ ਅੱਜ ਦੇ ਵਿਸ਼ੇ ਤੇ ਆਉਂਦੇ ਆ। ਇੱਕ ਤੁਸੀਂ ਅਕਸਰ ਸੁਣਿਆ ਹੋਊਗਾ ਕਿ ਸਾਡੇ ਪੁਰਖੇ ਆ ਜਿਹੜੇ ਉਹ ਸਾਨੂੰ ਰੋਕਦੇ ਸੀ ਵੀ ਰਾਤ ਨੂੰ ਦਰਖਤਾਂ ਦੇ ਨੇੜੇ ਨਹੀਂ ਜਾਣਾ ਚਾਹੀਦਾ। ਖਾਸ ਤੌਰ ਤੇ ਕੁਝ ਕੁ ਜਿਹੜੇ ਸਪੈਸ਼ਲ ਦਰਖਤ ਨੇ, ਜਿੱਦਾਂ ਪਿੱਪਲ ਦਾ ਦਰਖਤ ਆ ਜਾਂ ਬੋਹੜ ਦਾ ਦਰਖਤ ਆ, ਵੀ ਇਹਦੇ ਥੱਲੇ ਕਦੇ ਨਾ ਜਾਇਓ ਰਾਤ ਨੂੰ। ਤੇ ਸਾਨੂੰ ਡਰਾਇਆ ਕੀ ਜਾਂਦਾ ਸੀ ਵੀ ਉਹਦੇ ਥੱਲੇ ਪ੍ਰੇਤ ਆਤਮਾਵਾਂ ਜਾਂ ਭੂਤ ਪ੍ਰੇਤ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਵੀ ਉਹਨਾਂ ਦਾ ਵਾਸ ਹੁੰਦਾ, ਉਹ ਦਰਖਤਾਂ ਤੇ ਰਾਤ ਨੂੰ ਉਹ ਭੂਤ ਪ੍ਰੇਤ ਰਹਿੰਦੇ ਨੇ, ਇਸ ਲਈ ਰਾਤ ਨੂੰ ਉਹਨਾਂ ਦੇ ਨੇੜੇ ਨਾ ਜਾਇਓ। ਮਤਲਬ ਅਸੀਂ ਵੀ ਕਦੇ ਨਾਨਕੇ ਰਹਿਣ ਜਾਂਦੇ ਸੀ, ਇਹ ਗੱਲਾਂ ਮੈਨੂੰ ਥੋੜ੍ਹੀਆਂ ਥੋੜ੍ਹੀਆਂ ਯਾਦ ਆ ਵੀ ਸਾਨੂੰ ਵੀ ਸਾਡੇ ਵੀ ਦਿਮਾਗ ਦੇ ਵਿੱਚ ਇਹ ਗੱਲਾਂ ਪਾਈਆਂ ਗਈਆਂ। ਪਰ ਮੈਨੂੰ ਲੱਗਦਾ ਵੀ ਇਹ ਬੜਾ ਵੱਡਾ ਧੋਖਾ ਵਾ ਜਿਹੜਾ ਅਸੀਂ ਬੱਚਿਆਂ ਦੇ ਨਾਲ ਕਰਦੇ ਸੀ ਤੇ ਬਹੁਤ ਇੱਕ ਗਲਤ ਚੀਜ਼, ਬੱਚਿਆਂ ਤੇ ਮਾੜਾ ਅਸਰ ਪਾਉਣ ਵਾਲੀ ਚੀਜ਼ ਸੀ ਜੇ ਸਾਡੇ ਜਿਹੜੇ ਬਜ਼ੁਰਗ ਇੱਦਾਂ ਸਾਨੂੰ ਡਰਾਉਂਦੇ ਰਹੇ ਨੇ। ਜੇ ਐ ਨਹੀਂ ਕਿ ਸਾਰੇ ਡਰਾਉਂਦੇ ਸੀ, ਬਹੁਤ ਸਾਰੇ ਬਜ਼ੁਰਗ ਇਹ ਮਾਨਤਾ ਰੱਖਦੇ ਸੀ ਤੇ ਇਹ ਮਾਨਤਾ ਬੱਚਿਆਂ ਦੇ ਦਿਮਾਗਾਂ ਦੇ ਵਿੱਚ ਪਾਈਆਂ ਗਈਆਂ। ਉਹਨਾਂ ਨੂੰ ਸੱਚ ਨਹੀਂ ਦੱਸਿਆ ਗਿਆ, ਉਹਨਾਂ ਨੂੰ ਝੂਠ ਦੱਸਿਆ ਗਿਆ, ਉਹਨਾਂ ਨੂੰ ਡਰਾਇਆ ਗਿਆ, ਉਹਨਾਂ ਨੂੰ ਇਹਦਾ ਕਾਰਨ ਨਹੀਂ ਦੱਸਿਆ ਗਿਆ ਕਿ ਦਰਖਤਾਂ ਦੇ ਕੋਲ ਤੁਹਾਨੂੰ ਕਿਉਂ ਨਹੀਂ ਜਾਣਾ ਚਾਹੀਦਾ ਰਾਤ ਨੂੰ। ਉਹਨਾਂ ਦੇ ਦਿਮਾਗ 'ਚ ਭੂਤ ਵਾੜੇ ਗਏ। ਸੋ ਅੱਜ ਤਾਂ ਅਸੀਂ ਬਹੁਤ ਸਿਆਣੇ ਹੋ ਗਏ। ਅੱਜ ਮੈਂ ਇੱਕ ਗੱਲ ਕਹਿ ਸਕਦਾ ਬੜੀ ਖੁਸ਼ੀ ਦੇ ਨਾਲ ਕਿ ਅਸੀਂ ਆਪਣੇ ਜਿਹੜੇ ਬੱਚੇ ਨੇ ਉਹਨਾਂ ਨੂੰ ਇਹ ਜਿਹੜੀਆਂ ਮਾਨਤਾਵਾਂ ਤੋਂ ਜ਼ਰੂਰ ਕਿਤੇ ਨਾ ਕਿਤੇ ਦੂਰ ਰੱਖ ਰਹੇ ਹਾਂ। ਉਹਨਾਂ ਨੂੰ ਇਹ ਚੀਜ਼ਾਂ ਅਸੀਂ ਉਹਨਾਂ ਦੇ ਦਿਮਾਗ 'ਚ ਨਹੀਂ ਪਾ ਰਹੇ ਤੇ ਸਕੂਲ ਵੀ ਇਹਦੇ ਵਿੱਚ ਜਿਹੜਾ ਰੋਲ ਪਲੇ ਕਰ ਰਹੇ ਨੇ ਕਾਫੀ ਹੱਦ ਤੱਕ। ਪਰ ਮੈਨੂੰ ਲੱਗਦਾ ਕਿ ਜੋ ਹਾਲਾਤ ਨੇ, ਜੋ ਆਪਣਾ ਕਲਚਰ ਆ, ਕਿਤੇ ਨਾ ਕਿਤੇ ਕੋਈ ਮਾਂ ਪਿਓ ਇਹੋ ਜਿਹੇ ਜ਼ਰੂਰ ਅੱਜ ਵੀ ਇਹਨਾਂ ਗੱਲਾਂ 'ਤੇ ਵਿਸ਼ਵਾਸ ਰੱਖਦੇ ਹੋਣਗੇ। ਸੋ ਹੁਣ ਚਲੋ ਆਪਾਂ ਗੱਲ ਕਰਦੇ ਹਾਂ ਇਹਦਾ ਕਾਰਨ ਕੀ ਆ ਮੇਨ, ਕਿ ਦਰਖਤਾਂ ਦੇ ਕੋਲ ਜਾਣਾ ਕਿਉਂ ਨਹੀਂ ਚਾਹੀਦਾ। ਅਸੀਂ ਪੜ੍ਹਦੇ ਆਏ ਹਾਂ ਕਿ ਜਿਹੜੇ ਦਰਖਤ ਨੇ ਉਹ ਦਿਨ ਨੂੰ ਤੁਹਾਨੂੰ ਆਕਸੀਜਨ ਦਿੰਦੇ ਨੇ ਤੇ ਜਦੋਂ ਰਾਤ ਹੋ ਜਾਂਦੀ ਆ ਉਹ CO2 ਜਾਣੀ ਕਿ ਕਾਰਬਨ ਡਾਈਆਕਸਾਈਡ ਆ ਜਿਹੜੀ ਉਹ ਛੱਡਦੇ ਆ। ਵਿਗਿਆਨ ਕਹਿੰਦਾ, ਕੁਦਰਤ, ਮਤਲਬ ਇਹ ਕੁਦਰਤ ਦੀ ਦੇਣ ਆ ਕਿ ਦਰਖਤਾਂ ਨੇ ਤੁਹਾਨੂੰ ਦਿਨੇ ਆਕਸੀਜਨ ਦੇਣੀ ਆ ਜੋ ਸਾਡੇ ਸਰੀਰ ਲਈ ਚੰਗੀ ਆ। ਤੁਹਾਨੂੰ ਸਿਆਣੇ ਇਹ ਵੀ ਨਾਲ ਕਹਿੰਦੇ ਸੀ ਨਾ ਵੀ ਸਵੇਰੇ ਸਵੇਰੇ ਉੱਠ ਕੇ ਦਰਖਤਾਂ ਦੇ ਨੇੜੇ ਜਾਇਆ ਕਰੋ, ਕੁਦਰਤ ਦੇ ਨੇੜੇ ਜਾਇਆ ਕਰੋ। ਤੇ ਹੁਣ ਵੀ ਬਹੁਤ ਸਾਰੇ ਲੋਕ ਆ ਜਿਹੜੇ ਉਹ ਪਾਰਕਾਂ ਦੇ ਵਿੱਚ ਕਿਉਂ ਜਾਂਦੇ ਆ, ਦਰਖਤਾਂ ਦੀ ਛਾਵੇਂ ਸੈਰ, ਐਕਸਰਸਾਈਜ਼ ਵਗੈਰਾ ਕਿਉਂ ਕਰਦੇ ਆ? ਕਿਉਂਕਿ ਉਹ ਸਵੇਰੇ ਸਵੇਰੇ ਜਿਹੜੀ ਆਕਸੀਜਨ ਸਾਨੂੰ ਮਿਲਦੀ ਆ ਉਹ ਸਾਡੀ ਸਿਹਤ ਲਈ ਬਹੁਤ ਚੰਗੀ ਆ। ਤੇ ਜਿਹੜੀ ਰਾਤ ਦੇ ਸਮੇਂ ਦਰਖਤ ਕਾਰਬਨ ਡਾਈਆਕਸਾਈਡ ਛੱਡਦੇ ਨੇ ਉਹ ਸਾਡੀ ਸਿਹਤ ਦੇ ਲਈ ਹਾਨੀਕਾਰਕ ਆ।
ਉਹਦੇ ਨਾਲ ਤੁਹਾਡਾ ਸਿਰ ਦੁਖਣ ਲੱਗ ਸਕਦਾ ਵਾ, ਤੁਹਾਨੂੰ ਘਬਰਾਹਟ ਹੋ ਸਕਦੀ ਆ, ਕਿਉਂਕਿ ਆਕਸੀਜਨ ਉੱਥੇ ਜਾ ਕੇ ਤੁਹਾਨੂੰ ਨਹੀਂ ਮਿਲਣੀ, ਆਕਸੀਜਨ ਦੀ ਕਮੀ ਹੋ ਜਾਣੀ ਆ ਉੱਥੇ। ਇੱਕ ਬੰਦ ਕਮਰੇ ਦੇ ਵਿੱਚ ਤੁਸੀਂ ਕਿੰਨੀ ਦੇਰ ਰਹੋਗੇ ਜਿੱਥੇ ਕੋਈ ਖਿੜਕੀ ਨਾ ਹੋਵੇ, ਜਿੱਥੇ ਕੋਈ ਵੈਂਟੀਲੇਸ਼ਨ ਨਾ ਹੋਵੇ, ਉੱਥੇ ਤੁਹਾਨੂੰ ਆਕਸੀਜਨ ਨਹੀਂ ਮਿਲਣੀ, ਕੀ ਤੁਸੀਂ ਉੱਥੇ ਰਹਿ ਪਾਵੋਗੇ? ਉਹੀ ਕਈ ਵਾਰ ਹਾਲਤ ਆ ਜਿਹੜੀ ਸਾਨੂੰ ਜਿਹੜੇ ਵੱਡੇ ਦਰਖਤ ਨੇ ਉਹਨਾਂ ਦੇ ਥੱਲੇ ਇਹੋ ਜਿਹਾ ਤੁਸੀਂ ਅਹਿਸਾਸ ਆ ਜਿਹੜਾ ਉਹ ਕਰ ਸਕਦੇ ਹੋ। ਇਹ ਸੀਗਾ ਜਿਹੜਾ ਕਾਰਨ ਕਿ ਤੁਹਾਨੂੰ ਰੋਕਿਆ ਜਾਂਦਾ ਸੀ ਕਿ ਰਾਤ ਨੂੰ ਦਰਖਤਾਂ ਦੇ ਨੇੜੇ, ਦਰਖਤਾਂ ਦੇ ਥੱਲੇ ਨਹੀਂ ਜਾਈਦਾ। ਤੇ ਤੁਹਾਨੂੰ ਪਾਣੀ ਪਾਉਣ ਤੋਂ ਵੀ ਰੋਕਿਆ ਜਾਂਦਾ ਵੀ ਜਿਹੜੇ ਪੌਦਿਆਂ ਨੂੰ ਪਾਣੀ ਆ ਹਮੇਸ਼ਾ ਉਹ ਦਿਨੇ ਪਾਈਦਾ ਜੀ, ਰਾਤ ਨੂੰ ਨਹੀਂ ਪਾਈਦਾ। ਤੇ ਇਹ ਵੀ ਇੱਕ ਕੁਦਰਤ ਦੀ ਖੇਡ ਆ ਵੀ ਰੁੱਖ ਵੀ ਸਾਹ ਲੈਂਦੇ ਨੇ ਤੇ ਉਹ ਰਾਤ ਨੂੰ ਸੌਂਦੇ ਨੇ, ਰਾਤ ਨੂੰ ਉਹ ਆਰਾਮ ਕਰਦੇ ਨੇ। ਰਾਤ ਨੂੰ ਉੱਥੇ ਨਾ ਤੁਹਾਨੂੰ ਜਾਣ ਤੋਂ ਜੇ ਰੋਕਿਆ ਜਾਂਦਾ, ਇਹ ਵੀ ਇੱਕ ਕਾਰਨ ਆ ਕਿ ਉਹਨਾਂ ਦੇ ਆਰਾਮ ਦਾ ਸਮਾਂ ਹੁੰਦਾ ਵਾ। ਉਹ ਜਦੋਂ ਸ਼ਾਮ ਹੋ ਜਾਂਦੀ ਆ, ਜਦੋਂ ਸੂਰਜ ਢਲ ਗਿਆ ਤਾਂ ਪੌਦੇ ਆ ਕਹਿੰਦੇ ਉਹ ਸੋ ਜਾਂਦੇ ਨੇ, ਉਹਨਾਂ ਨੂੰ ਛੇੜੀਦਾ ਨਹੀਂ। ਸੋ ਇਹ ਨੇ ਜੀ ਤਰਕ। ਆਪਾਂ ਪਤਾ ਨਹੀਂ ਕਿਹੜੀਆਂ ਗੱਲਾਂ ਭੂਤ ਪ੍ਰੇਤਾਂ ਜਿਹੜੀਆਂ ਉਹਨਾਂ ਦੀਆਂ ਵੱਲ ਪਏ ਹੋਏ ਆ, ਉਹ ਸਾਡੇ ਦਿਮਾਗ 'ਚ ਵਾੜੇ ਹੋਏ ਆ। ਸੋ ਮੇਰੇ ਹਿਸਾਬ ਨਾਲ ਮੈਂ ਜਾਣਕਾਰੀ ਤੁਹਾਨੂੰ ਬਿਲਕੁਲ ਸਹੀ ਦਿੱਤੀ ਹੋਊਗੀ। ਜੇ ਕੋਈ ਲੱਗਦਾ ਵੀ ਇਹ ਗਲਤ ਜਾਣਕਾਰੀ ਆ, ਕੋਈ ਕਮੀ ਆ ਜਾਣਕਾਰੀ ਦੇ ਵਿੱਚ, ਮੇਰੀ ਜਾਣਕਾਰੀ 'ਚ ਵਾਧਾ ਕਰ ਸਕਦੇ ਹੋ ਜੀ ਕਮੈਂਟ ਕਰਕੇ। ਕੋਈ ਲਫ਼ਜ਼ ਵੱਧ ਘੱਟ ਲੱਗਿਆ ਖਿਮਾ ਦਾ ਜਾਚਕ ਹਾਂ। ਅਗਲੀ ਵੀਡੀਓ 'ਚ ਕੋਈ ਹੋਰ ਨਵਾਂ ਤਰਕ ਲੈ ਕੇ ਬਹੁਤ ਜਲਦੀ ਮਿਲਦਾ ਜੀ।